8 ਤਰੀਕ ਦਾ ਲਾਪਤਾ ਹੈ ਜੀ।
8 ਦਾ?
ਹਾਂਜੀ।
ਆਪਣੇ ਕੋਲ ਕਿੰਨੇ ਵਜੇ ਸੂਚਨਾ ਆਈ ਸੀ ਉਸ ਦਿਨ? ਤੁਸੀਂ ਦੇਖਿਆ, ਅਬ ਤੱਕ ਮੰਨ ਲਓ 5 ਦਿਨ ਹੋ ਗਏ हैं।
5 ਦਿਨ ਹੋ ਗਏ ਜੀ ਪੂਰੇ।
ਤਾਂ ਕੀ ਤਹਿਕੀਕਾਤ ਚੱਲ ਰਹੀ ਹੈ?
ਅੱਜ ਪੰਜਵਾਂ ਦਿਨ ਚੱਲ ਰਿਹਾ। ਤਹਿਕੀਕਾਤ ਜੀ ਮਤਲਬ ਆਉਂਦੇ ਨੇ ਸਾਰੇ, ਜਿੱਥੇ ਵੀ ਗੱਲ ਕਰੀ ਦੀ ਹੈ ਮਹਿਕਮੇ ਨਾਲ, ਆਉਂਦੇ ਨੇ ਵੀ ਅਸੀਂ ਆਪਣੇ ਕਰ ਰਹੇ ਹਾਂ ਜਾਂਚ, ਲੱਗੇ ਹੋਏ ਹਾਂ ਜੀ ਸਾਰੇ, ਕਿ ਤੁਸੀਂ ਘਬਰਾਓ ਨਾ, ਤੁਹਾਡਾ ਅਸੀਂ ਕੱਢ ਕੇ ਦਿਆਂਗੇ, ਕੋਈ ਨਹੀਂ, ਥੋੜ੍ਹਾ ਚਿਰ ਖੜੋ, ਕੱਲ੍ਹ ਸ਼ਾਮ ਤੱਕ ਖੜੋ, ਸਵੇਰ ਤੱਕ ਖੜੋ, ਇੱਦਾਂ ਕਰਦੇ ਨੇ ਭਈ ਅਜੇ।
ਅਬ ਤਾਂ ਕੋਈ ਥੋੜੀ
ਹਾਂ, ਕੋਈ ਮਤਲਬ ਅਜੇ ਤੱਕ ਪੱਕਾ ਨਹੀਂ ਹੈ ਜੇ, ਸਾਨੂੰ ਕੋਈ ਮਿਲਿਆ ਨਹੀਂ ਹੈ ਜੇ। ਚਲੋ ਹਾਂ।
ਤੁਸੀਂ ਕੀ ਅਪੀਲ ਕਰਦੇ ਹੋ ਪੰਜਾਬ
ਬਸ ਇਹੀ ਅਪੀਲ ਕਰਦੇ ਆ, ਬੇਨਤੀ, ਚਲੋ ਲੱਗੇ ਹੋਏ ਨੇ, ਪਰ ਫਿਰ ਹੁਣ ਬੜੀ ਵੀ ਹੈ, ਚਲੋ ਸਾਡਾ ਤਾਂ ਹੁਣ ਬੱਚਾ ਗਿਆ ਸੀ, ਸਾਡੇ ਤੋਂ ਇੱਕ ਮਿੰਟ ਨਹੀਂ ਨਾ ਖੜਾ ਜਾਏ, ਰਾਤ ਨਾ ਦਿਨ ਚੈਨ ਨਹੀਂ ਆ ਰਿਹਾ। ਇਸ ਤੇ ਇਹਨੇ ਪ੍ਰਸ਼ਾਸਨ ਨੂੰ ਵੀ ਚਲੋ ਵੀ ਤੇਜ਼ੀ ਨਾਲ ਕੰਮ ਕਰੋ, ਵੀ ਜਿੰਨਾ ਵੀ ਚਲੋ ਲੱਗੇ ਹੋ ਤੁਸੀਂ, ਫਿਰ ਵੀ ਇਹ ਤੋਂ ਵੀ ਤੇਜ਼ੀ ਨਾਲ ਕਰਕੇ ਕੰਮ, ਸਾਡਾ ਬੱਚੇ ਦੀ ਭਾਲ ਕੀਤੀ ਜਾਵੇ, ਜਿੱਥੇ ਵੀ ਹੈ ਵੇ ਮਤਲਬ ਚਲੋ ਲਿਆਂਦਾ ਜਾਵੇ।
ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਚੀਜ਼ ਸਾਹਮਣੇ ਆਈ, ਤੁਹਾਨੂੰ ਦੱਸਿਆ ਹੋਵੇ ਅਧਿਕਾਰੀ?
ਅਜੇ ਤੱਕ ਨਹੀਂ, ਕਿਸੇ ਸਾਨੂੰ ਸਰਕਾਰੀ ਮਹਿਕਮੇ ਤੋਂ ਕੋਈ ਸਾਨੂੰ ਖਬਰ ਨਹੀਂ ਆਈ ਵੀ ਕਿੱਦਾਂ ਕਿਤੇ ਹੈ ਜਾਂ ਨਹੀਂ ਹੈ, ਕੋਈ ਕੀ ਕੋਈ ਜਾਂਚ ਕੀਤੀ ਹੈ, ਨਹੀਂ ਕੀਤੀ, ਕੋਈ ਸਾਡੇ ਨਾਲ ਗੱਲ ਨਹੀਂ ਹੋਈ।
ਪਰਿਵਾਰ ਦੇ ਲੋਕ ਤਾਂ ਭਾਲ ਕਰ ਰਹੇ ਹੋਣੇ ਸਾਰੇ?
ਹਾਂ, ਪਰਿਵਾਰ ਦੇ ਲੋਕ ਤੇ ਸਾਡੇ ਮੁੰਡੇ 50-60 ਡੇਲੀ, ਮਤਲਬ ਜੰਗਲ ਵੀ ਅਸੀਂ ਸਾਰੇ ਪਸਿਆਣੇ ਸਕੀਦਾ ਸਾਰੇ ਫੋਲ ਮਾਰੇ ਨੇ, ਕੋਈ ਛੱਡਿਆ ਨਹੀਂ ਦਿੜਵੇ।
ਵੀ ਦੇਖ ਸਰਚ ਚੱਲ ਰਹੀ ਹੈ?
ਹਾਂ, ਭਾਖੜਾ ਤੇ ਵੀ ਸਾਰੀ ਸਰਚ ਚੱਲ ਰਹੀ ਹੈ ਜੀ।
ਦੇਖੋ, ਇਹਦੇ 'ਚ ਪੁਲਿਸ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਤੇ ਇਹ ਪਰਿਵਾਰ ਨੂੰ ਮੈਂ ਪਿਛਲੇ 25-30 ਸਾਲ ਤੋਂ ਜਾਣਦਾ ਤੇ ਬਹੁਤ ਅੱਛਾ ਪਰਿਵਾਰ ਹੈ ਇਹਨਾਂ ਦਾ। ਅਸੀਂ ਕਦੀ ਵੀ ਅੱਜ ਤੱਕ ਕਿਸੇ ਨਾਲ ਕੋਈ ਝਗੜਾ, ਕਿਸੇ ਨਾਲ ਕੋਈ ਰੌਲਾ ਅਸੀਂ ਨਹੀਂ ਕਦੀ ਸਾਨੂੰ ਦੇਖਣ ਦਾ ਮੌਕਾ ਮਿਲਿਆ, ਨਾ ਕਦੀ ਅਸੀਂ ਕੋਈ ਸੁਣਿਆ। ਸੋ ਇਹ ਜਿਹੜਾ ਬੱਚਾ ਸੀ, ਇਹ ਵੀ ਸਾਡੇ ਹੱਥਾਂ 'ਚ ਹੀ ਜੰਮਿਆ। ਇਹ ਨੌਕਰੀ ਲੱਗਿਆ ਸੀ, ਬਹੁਤ ਹੀ ਅੱਛਾ ਬੱਚਾ ਹੈ ਔਰ ਬਹੁਤ ਗੁਰਸਿੱਖ ਵਿਚਾਰਾਂ ਵਾਲਾ ਤੇ ਆਪਣੀ ਨੌਕਰੀ ਤੱਕ ਹੀ ਸੀਮਤ ਸੀਗਾ। ਆਪਣੀ ਡਿਊਟੀ ਤੇ ਵੀ ਸਾਰਾ ਜੋ ਮਹਿਕਮਾ ਦੱਸਦਾ ਹੈ, ਜਿੱਥੇ ਕੰਮ ਕਰ ਰਿਹਾ ਸੀ, ਕਿ ਬੜਾ ਪਾਬੰਦ ਸੀ ਔਰ ਬੜਾ ਸਿੰਸੈਰਿਟੀ ਨਾਲ ਔਰ ਬੜਾ ਸੀਰੀਅਸਲੀ ਆਪਣੀ ਜੌਬ ਨੂੰ ਲੈਂਦਾ ਸੀ। ਚੌਥੇ ਪੰਜਵੇਂ ਦਿਨ ਘਰ ਵੀ ਆਉਂਦਾ ਸੀ, ਇੱਥੇ ਰਹਿ ਜਾਂਦਾ ਸੀ, 5-4 ਦਿਨ ਉੱਥੇ ਰਹਿੰਦਾ ਸੀ। ਸੋ ਪੁਲਿਸ ਲੱਗੀ ਹੈ ਇਨਵੈਸਟੀਗੇਸ਼ਨ ਕਰਨ ਤੇ ਆਪਾਂ ਕੋਈ ਇਹ ਨਹੀਂ ਗੱਲ ਕਰ ਸਕਦੇ। ਆਪਣਾ ਤਾਂ ਇਹ ਸੀਗਾ ਕਿ ਚਲੋ ਰਿਸ਼ਤੇਦਾਰੀਆਂ 'ਚ ਪਤਾ ਲੈ ਲਓ, ਜਿੱਥੇ ਵਕੂਆ ਹੋਇਆ, ਗੱਡੀ ਛੱਡੀ ਹੈ, ਉਹਦੇ ਸਾਰੇ ਸਰਚ ਕਰ ਲਓ। ਤੇ ਉਹ ਆਪਣੇ ਵੱਲੋਂ ਪਰਿਵਾਰ ਨੇ ਜਾਂ ਪਰਿਵਾਰ ਦੇ ਜਿਹੜੇ ਹੈਗੇ ਨੇ ਹਮਦਰਦ, ਉਹਨਾਂ ਨੇ ਕੋਸ਼ਿਸ਼ ਪੂਰੀ ਕੀਤੀ ਹੈ, ਲੇਕਿਨ ਅਜੇ ਤੱਕ ਪੁਲਿਸ ਆਫੀਸ਼ੀਅਲੀ ਸਾਨੂੰ ਨਹੀਂ ਕੋਈ ਦੱਸਿਆ ਗਿਆ ਕਿ ਕਿੱਥੇ ਕੁ ਤੱਕ ਪਹੁੰਚੀ ਹੈ ਪੁਲਿਸ। ਸੋ ਅਸੀਂ ਕੋਈ ਜਦੋਂ ਵੀ ਕੋਈ ਗੱਲ ਕਰਦੇ ਹਾਂ, ਉਹ ਸਾਨੂੰ ਕਹਿੰਦੇ ਨੇ ਕਿ ਅਜੇ 5-4 ਘੰਟੇ ਰੁਕੋ ਜੀ, ਅੱਜ ਸ਼ਾਮ ਨੂੰ।
ਕਿਸੇ ਅਧਿਕਾਰੀ ਨਾਲ, ਕੋਈ ਸੀਨੀਅਰ ਅਧਿਕਾਰੀ ਨਾਲ, ਪੁਲਿਸ ਕੇ ਅਫਸਰ ਨਾਲ ਕੋਈ ਗੱਲ ਹੋਈ ਆਪਦੀ?
ਮੇਰੀ ਹੋਈ ਹੈ ਗੱਲ ਔਰ ਉਹ ਇਹੀ ਕਹਿ ਰਹੇ ਨੇ ਕਿ ਅਸੀਂ ਕੋਈ ਪ੍ਰੋਪਰ ਲੀਡ ਮੈਂ ਨਹੀਂ ਸਮਝਦਾ ਕਿ ਪੁਲਿਸ ਨੂੰ ਅਜੇ ਕੋਈ ਮਿਲੀ ਹੈ।
ਠੀਕ ਹੈ, ਉਹਨਾਂ ਦੇ ਹੱਥ ਕਈ ਗੱਲਾਂ ਆਈਆਂ ਨੇ, ਲੇਕਿਨ ਉਹ ਸਾਰੀਆਂ ਕਿਆਸ ਕਿਆਰੀਆਂ ਨੇ, ਕਿਉਂਕਿ ਪੁਲਿਸ ਹਰੇਕ ਐਂਗਲ ਤੋਂ ਵਾਚ ਰਹੀ ਹੈ ਔਰ ਉਹ ਫਿਰ ਸਾਡੇ ਨਾਲ ਹਰੇਕ ਗੱਲ ਸ਼ੇਅਰ ਵੀ ਨਹੀਂ ਕਰਦੇ, ਆਫੀਸ਼ੀਅਲੀ ਨਹੀਂ ਕਰਦੇ। ਬਾਕੀ ਪੁਲਿਸ ਦਾ ਅਸੀਂ ਸਮਝਦੇ ਹਾਂ ਕਿ ਜ਼ਿੰਮੇਵਾਰੀ ਨਾਲ ਕੰਮ ਕਰ ਰਹੀ ਹੈ ਔਰ ਲੇਕਿਨ ਟਾਈਮ ਜਿਹੜਾ ਲੰਘਦਾ ਜਾ ਰਿਹਾ ਤੇ ਬੇਚੈਨੀ ਲੋਕਾਂ ਦੇ ਵਿੱਚ, ਹਲਕੇ ਦੇ ਲੋਕਾਂ 'ਚ ਬੜੀ ਬੇਚੈਨੀ।
ਮਾਨ ਸਾਹਿਬ, ਪਰਿਵਾਰ में तो चिंता है ना जी।
ਬਹੁਤ ਵੱਡੀ ਚਿੰਤਾ, ਕੋਈ ਛੋਟੀ ਚਿੰਤਾ ਨਹੀਂ। ਇੱਕ ਦਿਨ, ਦੋ ਦਿਨ, ਜਦੋਂ 5 ਦਿਨ ਲੰਘ ਜਾਣ ਤੇ ਬੇਚੈਨੀ ਇਕੱਲੇ ਪਰਿਵਾਰ 'ਚ ਨਹੀਂ ਹੁੰਦੀ, ਜਿਹੜਾ ਇਲਾਕਾ ਸਾਰਾ, ਸਾਰੇ ਇਲਾਕੇ 'ਚ ਬੜੀ ਵੱਡੀ ਬੇਚੈਨੀ ਹੈ। ਅਸੀਂ ਵੀ ਆਏ ਹਾਂ ਭਰਾ ਕੋਲ, ਆਪਦੇ ਕੋਲ, ਤੇ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਬੱਚੇ ਨੂੰ ਰਾਜੀ ਖੁਸ਼ੀ ਘਰ ਲਿਆਵੇ ਔਰ ਪੁਲਿਸ ਟਰੇਸ ਕਰੇ, ਸਾਨੂੰ ਸਾਰੀ ਸੱਚਾਈ ਪਤਾ ਲੱਗੇ। ਤੇ ਅਸੀਂ ਤੇ ਅਜੇ ਤਾਂ ਸਾਡੀਆਂ ਅੱਖਾਂ ਤੇ ਪੱਟੀ ਬੰਨੀ ਹੈ, ਸਾਨੂੰ ਪਤਾ ਹੀ ਕੁਝ ਨਹੀਂ ਕਿ ਸਾਡੇ ਨਾਲ ਵਾਪਰਿਆ ਕੀ ਹੈ। ਸੋ ਸਾਰਾ ਇਲਾਕਾ ਹੀ ਬਹੁਤ।
ਕਾਂਗਰਸ ਹਾਈ ਕਮਾਨ ਨੂੰ ਵੀ ਕੋਈ ਦੱਸਿਆ ਤੁਸੀਂ, ਜਾਣਕਾਰੀ ਦੇਈ ਇਸ ਬਾਰੇ?
ਮੈਂ ਕੱਲ ਵੀ ਚੰਡੀਗੜ੍ਹ ਸੀ, ਹੁਣ ਫੇਰ ਚੰਡੀਗੜ੍ਹ ਚੱਲੇ ਆ। ਸਾਡਾ ਸੈਸ਼ਨ ਹੈ ਸੋਮਵਾਰ ਨੂੰ ਫੇਰ। ਬਾਜਵਾ ਸਾਹਿਬ ਨੂੰ ਮੈਂ ਸਾਰਾ ਇਹ ਦੱਸ ਰਿਹਾ ਔਰ ਸੋਮਵਾਰ ਨੂੰ ਅਸੈਂਬਲੀ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਡੀਜੀਪੀ ਨੂੰ ਪੁੱਛਿਆ ਜਾਵੇ ਵੀ ਤੁਹਾਡਾ ਮੁਲਾਜ਼ਮ ਹੈ, ਜੇ ਉਹਨਾਂ ਨੇ ਜ਼ੀਰੋ ਆਵਰ ਦੇ ਵਿੱਚ ਰੱਖਿਆ, ਜੇ ਟਾਈਮ ਮਤ ਕੀ ਆਪਣਾ, ਜਿਵੇਂ ਇਹਨਾਂ ਨੇ ਕੱਲ ਕੈਂਸਲ ਕਰਤਾ ਜ਼ੀਰੋ ਆਵਰ, ਜੇ ਜ਼ੀਰੋ ਆਵਰ ਰੱਖਿਆ ਤਾਂ ਮੈਂ ਬਾਜਵਾ ਸਾਹਿਬ ਤੋਂ, ਲੀਡਰ ਆਫ the opposition ਤੋਂ ਅਸੈਂਬਲੀ 'ਚ ਇਹ ਸਵਾਲ ਪੁੱਛਾਵਾਂਗਾ ਸੋਮਵਾਰ ਨੂੰ। ਤੇ ਦੇਖਦੇ ਹਾਂ ਫਿਰ ਅੱਗੇ ਸਰਕਾਰ ਕੀ ਜਵਾਬ ਦਿੰਦੀ।